ਗੁਰਬਾਣੀ ਵੀ ਪੜ੍ਹਦੇ ਨੇ ਤੇ ਤੀਰਥ ਸਥਾਨਾਂ ਤੇ ਵੀ ਜਾਂਦੇ ਨੇ, ਪਰ ਫਿਰ ਵੀ ਇਸ ਦੇ ਬਾਵਜੂਦ ਉਹ ਡਿਪਰੈਸ਼ਨ, ਚਿੰਤਾ ਆਖਿਰ ਕਿਉਂ?
ਪੜ੍ਹੀਐ ਗੁਣੀਐ ਨਾਮ ਸਭ ਸੁਣੀਐ, ਪੜ੍ਹ ਵੀ ਲਿਆ, ਗਾ ਵੀ ਲਿਆ, ਸੁਣ ਵੀ ਲਿਆ, ਫਿਰ ਰਹਿ ਕੀ ਗਿਆ?
ਹੂੰ
ਕਹਿੰਦੇ ਅਨੁਭਵ ਭਾਉ ਨਾ ਦਰਸੈ। ਤੇ ਕਹਿੰਦੇ ਫਿਰ ਲੋਹਾ ਕੰਚਨ ਹਿਰਨ ਹੋਏ ਕੈਸੇ ਜੋ ਪਾਰਸ ਨ ਪਰਸੈ। ਜੇ ਕਹਿੰਦੇ ਉਹਨਾਂ ਨੂੰ ਪਰਸਾਂਗੇ ਨਹੀਂ ਅਸੀਂ, ਅਨੁਭਵ ਨਹੀਂ ਕਰਾਂਗੇ, ਤੇ ਫਿਰ ਜਿਵੇਂ ਨਾ ਲੋਹਾ ਜੇ ਪਰਸੂਗਾ ਹੀ ਨਹੀਂ ਪਾਰਸ ਨੂੰ, ਤੇ ਸੋਨਾ ਕਿੱਦਾਂ ਬਣੂਗਾ?
ਹੂੰ ਸਤਿ ਸ਼੍ਰੀ ਅਕਾਲ ਜੀ, ਜਸ ਟੀਵੀ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨਿੰਦਰ ਕੌਰ। ਅੱਜ ਅਸੀਂ ਗੱਲ ਕਰਾਂਗੇ ਗੁਰਬਾਣੀ ਨੂੰ ਪੜ੍ਹਨ ਤੇ ਵਿਚਾਰਨ ਦਾ ਤਰੀਕਾ ਸਹੀ ਕੀ ਹੈ, ਗੁਰਬਾਣੀ ਨੂੰ ਆਪਣੀ ਕਿਵੇਂ ਧਾਰਨ ਜ਼ਿੰਦਗੀ ਦੇ ਵਿੱਚ ਕੀਤਾ ਜਾ ਸਕਦਾ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕੁਝ ਲੋਕ ਨੇ ਜੋ ਗੁਰਬਾਣੀ ਵੀ ਪੜ੍ਹਦੇ ਨੇ, ਤੀਰਥ ਸਥਾਨਾਂ ਤੇ ਵੀ ਜਾਂਦੇ ਨੇ, ਪਰ ਉਸ ਦੇ ਬਾਵਜੂਦ ਕਿਤੇ ਨਾ ਕਿਤੇ ਫਿਰ ਵੀ ਉਹ ਬੇਚੈਨ ਰਹਿੰਦੇ ਨੇ। ਤੇ ਇਸ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇੱਥੇ ਮੌਜੂਦ ਨੇ ਸ਼ਮਸ਼ੇਰ ਸਿੰਘ ਜੀ। ਸ਼ਮਸ਼ੇਰ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿਕਾਰ ਸਹਿਤ ਸਤਿ ਸ੍ਰੀ ਅਕਾਲ।
ਤੇ ਮੈਨੂੰ ਨਹੀਂ ਲੱਗਦਾ ਕਿ ਇਹ ਸ਼ਖਸੀਅਤ ਕਿਸੇ ਜਾਣ ਪਹਿਚਾਨ ਦੀ ਮੁਹਤਾਜ ਹੈ। ਤੇ ਸੋ ਅੱਜ ਅਸੀਂ ਗੱਲ ਕਰਾਂਗੇ ਗੁਰਬਾਣੀ ਤੇ ਧਾਰਮਿਕ, ਜੇਕਰ ਦੇਖਿਆ ਜਾਏ ਤਾਂ ਤੀਰਥ ਸਥਾਨਾਂ ਤੇ ਕਾਫੀ ਲੋਕ ਜਾਂਦੇ ਨੇ, ਪਰ ਉਸ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਉਹ ਬੇਚੈਨ ਰਹਿੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ।
ਹਾਂ ਹਾਂ ਬਿਲਕੁਲ, ਇਹ ਚੀਜ਼ਾਂ ਕੁਝ ਸਾਹਮਣੇ ਆ ਰਹੀਆਂ। ਬੜਾ ਵਧੀਆ ਸਵਾਲ ਹੈ ਤੁਹਾਡਾ ਕਿ ਜਦੋਂ ਵੀ ਆਪਾਂ ਕੋਈ ਬੰਦਾ ਕਿਸੇ ਚੀਜ਼ ਦੇ ਮਤਲਬ ਸਟੱਡੀ ਕਰਦਾ ਹੈ ਤਾਂ ਉਹਦੇ ਵਿੱਚ ਉਹਦੇ ਗੁਣ ਆ ਜਾਂਦੇ ਹੈ।
ਹੂੰ ਹੂੰ ਹੂੰ
ਹੁਣ ਜਦੋਂ ਮੈਡੀਕਲ ਦੀ ਪੜ੍ਹਾਈ ਕਰਦਾ ਤੇ ਉਹ 'ਚ ਮੈਡੀਕਲ ਦੇ ਗੁਣ ਆ ਜਾਂਦੇ।
ਬਿਲਕੁਲ।
ਡਾਕਟਰ ਹੈ ਤਾਂ ਫਿਰ ਉਹਦੇ 'ਚ ਬੜਾ ਕੈਪੇਬਿਲਿਟੀ ਹੁੰਦੀ ਹੈ ਕਿ ਪੇਸ਼ੈਂਟ ਨੂੰ ਟਰੀਟ ਕਰਨ ਦੀ, ਹੈ ਨਾ, ਉਹਦਾ ਦੁੱਖ ਘਟਾਉਣ ਦੀ।
ਹੂੰ ਹੂੰ ਹੂੰ
ਤੇ ਜਦੋਂ ਬੰਦਾ ਧਰਮ ਦੇ ਆਪਾਂ ਗੱਲ ਕਰਦੇ ਹਾਂ ਕਿ ਅੱਜ ਪਵਿੱਤਰ ਗ੍ਰੰਥਾਂ ਦੀ ਬਾਣੀ ਪੜ੍ਹੀ ਵੀ ਜਾਂਦੀ ਹੈ, ਗਾਈ ਵੀ ਜਾਂਦੀ ਹੈ, ਸੁਣੀ ਵੀ ਜਾਂਦੀ ਹੈ ਔਰ ਬੜੇ ਤੀਰਥ ਸਥਾਨ ਤੇ ਜਾਇਆ ਵੀ ਜਾਂਦਾ, ਤੇ ਫਿਰ ਇੰਨਾ ਕ੍ਰੋਧ, ਇੰਨੀ ਬੇਚੈਨੀ, ਇੰਨੀ ਪਰੇਸ਼ਾਨੀ ਤੇ ਮਾਨਸਿਕ ਤਣਾਅ ਜਿਹੜਾ ਹੈਗਾ, ਉਹਦੇ ਵਿੱਚ ਸਮਾਜ ਦੇ ਵਿੱਚ ਫਿਰ ਕਮੀ ਬਹੁਤ ਘੱਟ ਦਿਖਦੀ ਹੈ, ਖਾਸ ਕਰਕੇ ਉਸ ਇਨਸਾਨ ਦੇ ਵਿੱਚ ਵੀ ਜਿਹੜਾ ਰੈਗੂਲਰ ਮਤਲਬ ਉਸ ਫੀਲਡ ਦੇ ਵਿੱਚ ਜਾਂਦਾ।
ਹੂੰ ਬਿਲਕੁਲ, ਕਿਉਂਕਿ ਕਿਤੇ ਨਾ ਕਿਤੇ ਉਹ ਚਿੰਤਾ ਦੇ ਵਿੱਚ ਹੀ ਦਿਖਾਈ ਦਿੰਦੇ ਨੇ, ਗੁਰਬਾਣੀ ਵੀ ਪੜ੍ਹਦੇ ਨੇ ਤੇ ਤੀਰਥ ਸਥਾਨਾਂ ਤੇ ਵੀ ਜਾਂਦੇ ਨੇ, ਪਰ ਫਿਰ ਵੀ ਇਸ ਦੇ ਬਾਵਜੂਦ ਉਹ ਡਿਪਰੈਸ਼ਨ, ਚਿੰਤਾ ਆਖਿਰ ਕਿਉਂ?
ਹਾਂ, ਇਹਦਾ ਹਾਂ ਹਾਂ ਬਹੁਤ ਵਧੀਆ ਸਵਾਲ ਹੈ। ਮੈਂ ਉਹੀ ਕਹਿਣ ਲੱਗਾ ਸੀ, ਇਸ ਦੇ ਵਿੱਚ ਗੁਰਬਾਣੀ ਸ਼ੁਰੂ ਤੋਂ ਹੀ ਇਹ ਗੱਲ ਕਲੀਅਰ ਕਰਦੀ ਆ ਰਹੀ ਹੈ ਕਿ ਪੜ੍ਹਨਾ ਜਿਹੜਾ ਹੁੰਦਾ ਬੁੱਝਣ ਲਈ ਪੜ੍ਹਨਾ, ਪਰਮ ਸੱਚ ਨੂੰ ਸਮਝਣ ਲਈ ਪੜ੍ਹਨਾ।
ਹੂੰ ਹੂੰ ਹੂੰ
ਪੜ੍ਹੀਐ ਗੁਣੀਐ ਨਾਮ ਸਭ ਸੁਣੀਐ, ਅਨੁਭਵ ਭਾਉ ਨ ਦਰਸੈ।
ਹੂੰ
ਅਨੁਭਵ ਕਰਨ ਦਾ ਭਾਉ ਪਿਨ ਪਿਆਰ, ਕਿਆ ਪੜ੍ਹਿਆ ਕਿਆ ਗਾਇਆ, ਕਿਹਦੇ ਬਾਰੇ ਪੜ੍ਹਿਆ ਕਿਹਦੇ ਬਾਰੇ ਗਾਇਆ, ਉਹ ਪਰਮ ਸ਼ਕਤੀ ਦੀ ਗੱਲ, ਪਰਮਾਤਮਾ ਦੀ, ਹੈ ਨਾ।
ਹੂੰ ਹੂੰ ਬਿਲਕੁਲ।
ਪੜ੍ਹੀਐ ਗੁਣੀਐ ਨਾਮ ਸਭ ਸੁਣੀਐ, ਪੜ੍ਹ ਵੀ ਲਿਆ, ਗਾ ਵੀ ਲਿਆ, ਸੁਣ ਵੀ ਲਿਆ, ਫਿਰ ਰਹਿ ਕੀ ਗਿਆ?
ਹੂੰ
ਕਹਿੰਦੇ ਅਨੁਭਵ ਭਾਉ ਨ ਦਰਸੈ।
ਹੂੰ
ਕਹਿੰਦੇ ਅਨੁਭਵ ਕਰਨ ਦਾ ਤੁਹਾਡਾ ਵੀ ਮੈਨੂੰ ਸੰਸਾਰ ਦੇ ਵਿੱਚ ਇਹ ਇਹ ਖਿਆਲ ਹੀ ਨਹੀਂ ਦਿਖਦਾ ਉਹਨਾਂ ਦਾ।
ਹੂੰ
ਤੇ ਕਹਿੰਦੇ ਫਿਰ ਲੋਹਾ ਕੰਚਨ ਹਿਰਨ ਹੋਏ ਕੈਸੇ ਜੋ ਪਾਰਸ ਨ ਪਰਸੈ। ਕਹਿੰਦੇ ਲੋਹਾ ਜਿਹੜਾ ਹੈ ਨਾ, ਜੇ ਪਾਰਸ ਨੂੰ ਪਰਸੇ ਹੀ ਨਾ, ਪਾਰਸ ਹੈ ਕਿ ਪਵਿੱਤਰ ਗ੍ਰੰਥਾਂ ਦੀ ਬਾਣੀ, ਉਹ ਪਰਮਾਤਮਾ ਦੇ ਸਿਧਾਂਤ ਜਿਹੜੇ ਪਵਿੱਤਰ ਗ੍ਰੰਥ ਦੱਸ ਰਹੇ ਕੁਦਰਤ ਦੇ ਵਿੱਚ ਵਿਆਪਕ ਹੈ।
ਹੂੰ ਹੂੰ
ਜੇ ਕਹਿੰਦੇ ਉਹਨਾਂ ਨੂੰ ਪਰਸਾਂਗੇ ਨਹੀਂ, ਅਸੀਂ ਅਨੁਭਵ ਨਹੀਂ ਕਰਾਂਗੇ, ਤੇ ਫਿਰ ਜਿਵੇਂ ਨਾ ਲੋਹਾ ਜੇ ਪਰਸੂਗਾ ਹੀ ਨਹੀਂ ਪਾਰਸ ਨੂੰ ਤੇ ਸੋਨਾ ਕਿੱਦਾਂ ਬਣੂਗਾ?
ਹੂੰ ਬਿਲਕੁਲ।
ਤੇ ਜਿੰਨੀ ਦੇਰ ਤੱਕ ਮਤਲਬ ਅਸੀਂ ਪਰਸਦੇ ਨਹੀਂ ਉਹਨਾਂ ਸਿਧਾਂਤਾਂ ਨੂੰ, ਅਨੁਭਵ ਨਹੀਂ ਕਰਦੇ, ਉਨੀ ਦੇਰ ਤੱਕ ਸਾਨੂੰ ਇਹ ਮੁਸ਼ਕਲ ਆਉਂਦੀ। ਗੁਰੂ ਸਾਹਿਬ ਦੀ ਬਾਣੀ ਹਮੇਸ਼ਾ ਸਮਝਾਉਂਦੀ ਕਿ ਗੁਰਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੈ ਦੁੱਖ।
ਹੂੰ ਹੂੰ ਬਿਲਕੁਲ।
ਉਹ ਬਾਰ-ਬਾਰ ਬਾਰ-ਬਾਰ ਸਮਝਾਉਂਦੇ ਆ ਨਾ ਸਾਨੂੰ।
ਇੱਕ ਬਿਲਕੁਲ, ਜਿਸ ਤਰ੍ਹਾਂ ਕਿ ਤੁਸੀਂ ਵੀ ਦੱਸਿਆ, ਤੇ ਅਕਸਰ ਹੀ ਲੋਕ ਇਹ ਕਹਿੰਦੇ ਆ ਜੋ ਗੁਰਬਾਣੀ ਪੜ੍ਹਦੇ ਆ ਜਾਂ ਫਿਰ ਕੋਈ ਵੀ ਆਪਣੇ ਆਪਣੇ ਧਰਮ ਦੇ ਨਾਲ ਜੁੜਿਆ ਹੋਇਆ, ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅਸੀਂ ਗੁਰੂ ਘਰ ਵੀ ਜਾਂਦੇ ਆ, ਮੰਦਿਰ ਵੀ ਜਾਂਦੇ ਆ, ਮਸਜਿਦ ਵੀ ਜਾਂਦੇ ਆ, ਕੋਈ ਵੀ ਧਰਮ ਹੈ ਚਾਹੇ, ਪਰ ਉਸ ਦੇ ਬਾਵਜੂਦ ਅਸੀਂ ਇਹਨਾਂ ਦੁੱਖਾਂ ਦਾ ਸ਼ਿਕਾਰ ਹੋ ਰਹੇ ਹਾਂ।
ਹਾਂ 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 ਹਾਂ।
ਸਾਨੂੰ ਕਿਉਂ ਦੁੱਖ ਆ ਰਹੇ ਨੇ?
ਐਕਚੁਅਲੀ ਅਸੀਂ ਜੇਕਰ ਉੱਥੇ ਜਾ ਕੇ ਸੱਚਾਈ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਫਿਰ ਦੁੱਖ ਤਾਂ ਇਹਦਾ ਮਤਲਬ ਜਿਹੜੇ ਬਾਨੀ ਹੈ।
ਹੂੰ ਹੂੰ ਹੂੰ
ਹੁਣ ਤੁਸੀਂ ਜਿੰਨੀਆਂ ਚੱਕ ਲਓ ਪਿੱਛੋਂ, ਜੀਸਸ ਹੈ, ਉਹ ਸੂਲੀ ਤੇ ਚੜ੍ਹ ਕੇ ਕੀ ਕਹਿ ਰਹੇ?
ਹੂੰ ਬਿਲਕੁਲ।
ਦੁਖੀ ਤਾਂ ਕਹਿ ਨਹੀਂ ਰਹੇ, ਕਹਿੰਦੇ ਈਸ਼ਵਰ ਇਹਨਾਂ ਦਾ ਵੀ ਭਲਾ ਕਰੀ।
ਹੂੰ
ਕ੍ਰਿਸ਼ਨ ਜੀ ਕਿਤੇ ਵੀ ਦੁਖੀ ਨਹੀਂ ਮਹਿਸੂਸ ਹੋ ਰਹੇ ਮਹਾਭਾਰਤ ਵਿੱਚ ਤੇ ਮਨੁੱਖੀ ਹੱਕਾਂ ਦੇ ਲਈ।
ਹੂੰ ਹੂੰ ਹੂੰ
ਗੁਰੂ ਨਾਨਕ ਦੇਵ ਜੀ ਬਾਬਰ ਦੀਆਂ ਜੇਲ੍ਹਾਂ 'ਚ ਵੀ ਸੱਚ ਗਾਈ ਜਾ ਰਹੇ ਹੈ।
ਹੂੰ
ਅਹਿਮਦਾਬਾਦ ਜਦੋਂ ਜ਼ੁਲਮ ਕਰਦਾ ਹੈ ਉਸ ਵੇਲੇ ਬਾਬਰ ਉਹਨੂੰ ਕਹਿੰਦੇ ਵੀ ਤੇਰੀ ਡਿਊਟੀ ਪਰਜਾ ਪ੍ਰਤੀ ਕੀ ਹੈ, ਦੁਖੀਆਂ ਨੂੰ ਵੀ ਗਲ ਨਾਲ ਲਾ ਰਹੇ।
ਬਿਲਕੁਲ ਬਿਲਕੁਲ।
ਆਪਾਂ ਦੇਖਦੇ ਹਾਂ ਕੋਰਟ ਤੋਂ ਪੀੜਤ ਕਿੰਨੇ ਲੋਕ, ਤੇ ਉਹ ਸੱਚ ਨੂੰ ਉੱਥੇ ਵੀ ਗਾਈ ਜਾ ਰਹੇ ਆ ਜੇਲ੍ਹਾਂ 'ਚ ਵੀ।
ਹੂੰ
ਕੋਈ ਦੁੱਖ ਤਾਂ ਹੈ ਨਹੀਂ, ਤੱਤੀਆਂ ਤਵੀਆਂ ਤੇ ਬਹਿ ਕੇ ਜੋ ਗੱਲ ਕਰ ਰਹੇ ਆ, ਦੁੱਖ ਤਾਂ ਹੈ ਨਹੀਂ।
ਬਿਲਕੁਲ। ਹੂੰ ਬਿਲਕੁਲ।
ਚਾਂਦਨੀ ਚੌਕ 'ਚ ਕੋਈ ਡਾਇਲੌਗ ਐਦਾਂ ਦਾ ਨਹੀਂ ਵਰਤ ਹੈਗਾ ਆਪਣੇ ਸਾਹਮਣੇ ਜਿਹਦੇ ਵਿੱਚ ਉਹ ਕਹਿਣ ਮੈਂ ਦੁਖੀ ਹਾਂ।
ਹੂੰ ਬਿਲਕੁਲ। ਤੁਹਾਡੇ ਹੂੰ
ਸਰਬੰਸ ਵਾਰ ਕੇ ਕਦੀ ਨਹੀਂ ਕਿਹਾ ਮੈਂ ਦੁਖੀ ਹਾਂ। It means ਦੁੱਖ ਜਿਹੜਾ ਹੁੰਦਾ ਨਾ, ਇੱਕ ਇੱਕ ਮਨ ਦੀ ਅਵਸਥਾ ਹੈ।
ਬਿਲਕੁਲ।
ਮਨ ਤਾਂ ਬਦਲੂਗਾ ਕਿਉਂਕਿ ਮਨ ਮੈਲਾ ਭਗਤ ਨਾ ਹੋਵੇ, ਨਾਮ ਨਾ ਪਾਇਆ ਜਾਏ।
ਹੂੰ ਹੂੰ
ਮਨ ਮੈਲਾ ਕਾਹਦੇ ਨਾਲ ਹੈ? ਇਹ ਜਿਹੜਾ ਸਾਡੇ ਅੰਦਰ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਈਗੋ ਜਿਹੜੀ ਸਾਡੇ ਅੰਦਰ ਹੈ।
ਹੂੰ ਹੂੰ
ਜਗ ਹਉਮੈ ਮੈਲ ਦੁੱਖ ਪਾਇਆ। ਹਉਮੈ, ਮੈਂ ਤੀਰਥ ਯਾਤਰਾ ਤੇ ਗਿਆ, ਮੈਂ ਪਾਠ ਕੀਤਾ, ਉਹਨੇ ਉਹ ਤਾਂ ਗਿਆ ਹੀ ਨਹੀਂ ਨਾ, ਉਹਨੇ ਕੀਤਾ ਹੈ ਨਾ, ਉਹ ਤਾਂ ਨਾਸਤਿਕ ਫਲਾਣ, ਮੈਂ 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 ਹੈ ਨਾ।
ਹੂੰ ਬਿਲਕੁਲ ਬਿਲਕੁਲ।
ਜਬ ਲਗ ਮੈਂ ਮੈਂ ਕਰਦਾ ਹੈ ਨਾ, ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨ ਸਰੈ, ਜਬ ਮੇਰੀ ਮੇਰੀ ਮਿਟ ਜਾਏ ਤਾਂ ਪ੍ਰਭ ਕਾ ਸਵਾਰਾ।
ਹੂੰ
ਇਸ ਕਰਕੇ ਮੇਰਾ ਕਹਿਣ ਤੋਂ ਭਾਵ ਇਹ ਹੈ, ਗੁਰੂ ਸਾਹਿਬ ਦੇ ਵੇਲੇ ਵੀ ਇਹ ਗੱਲ ਹੁੰਦੀ ਸੀ, ਉਹ ਕਹਿੰਦੇ ਸਲਾਮ ਜਵਾਬ ਦੋਵੇਂ ਕਰੇ ਮੁੰਡੋ ਗੁੱਥਾ ਜਾਏ ਨਾਨਕ ਦੋਵੇਂ ਕੁੜੀਆਂ ਥਾਏ ਨਾ ਕਾਈ ਪਾਏ।
ਬਿਲਕੁਲ
ਉਹ ਬਾਰ-ਬਾਰ ਸਮਝਾਉਂਦੇ ਆ, ਕਹਿੰਦੇ ਸੇਵਕ ਸਿੱਖ ਪੂਜਣ ਸਭ ਆਵੈ ਸਭ ਗਾਵੈ ਹਰ ਹਰ ਉੱਤਮ ਬਾਣੀ। ਆਉਂਦੇ ਤੂੰ ਕੱਲਾ ਨਹੀਂ ਆਉਂਦਾ, ਕਹਿੰਦੇ ਮੇਰੇ ਕੋਲ ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿੰਨ ਕਾ ਹਰ ਥਾਇ ਪਾਵੈ। ਕਿਹਨਾਂ ਦਾ ਮਹਾਰਾਜ? ਜੇ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਹਿੰਦੇ ਮੰਨੋ ਕਿ ਸਾਡਾ ਮਾਲਕ ਇੱਕ ਹੈ ਸਭ ਦਾ, ਮੰਨੋ ਏਕ ਪਿਤਾ ਏਕ ਕੇ ਹਮ ਬਾਰਿਕ ਹੈ।
ਬਿਲਕੁਲ। ਜਿਸ ਤਰ੍ਹਾਂ ਕਿ ਤੁਸੀਂ ਹਾਂ ਹਉਮੈ ਦੀ ਗੱਲ ਕੀਤੀ ਹੈ, ਇਨਸਾਨ ਦੇ ਅੰਦਰ ਹਉਮੈ ਇੰਨੀ ਜ਼ਿਆਦਾ ਭਰ ਚੁੱਕੀ ਹੈ, ਕੋਈ ਵੀ ਕੰਮ ਕਰੇਗਾ, ਇਹ ਕੰਮ ਮੈਂ ਕੀਤਾ ਹੈ ਜਾਂ ਇੱਥੇ ਮੈਂ ਚੱਲਿਆ, ਅੱਜ ਮੈਂ ਗੁਰਦੁਆਰਾ ਸਾਹਿਬ ਗਿਆ, ਉੱਥੇ ਮੈਂ ਮੱਥਾ ਟੇਕਿਆ, ਅੱਜ ਮੈਂ ਇੰਨੇ ਪਾਠ ਕੀਤੇ।
ਤੇ ਜਦੋਂ ਮੰਨਦੇ ਨਹੀਂ, ਹਾਂ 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 ਹਾਂ
ਆਖਿਰ ਇਹ ਹਉਮੈ ਖਤਮ ਕਿਵੇਂ ਹੋ ਸਕਦੀ ਹੈ? ਕਿਉਂਕਿ ਸਭ ਤੋਂ ਵੱਡਾ ਕਾਰਨ ਹਉਮੈ, ਜਿੱਦਣ ਹਉਮੈ ਖਤਮ ਹੋ ਗਈ, ਇਹਦਾ ਮਤਲਬ ਕਿ ਇਨਸਾਨ ਸੰਤੁਸ਼ਟ ਹੋ ਸਕਦਾ ਹੈ।
ਹਾਂ ਨਾ ਮੈਂ ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ।
ਹੂੰ ਹੂੰ
ਮਤਲਬ ਜਦੋਂ ਸੋਚੋ ਨਾ ਮੈਂ ਕੌਣ ਆ, ਕਹਿੰਦਾ ਮੈਂ ਉਹ ਆ ਜੋ ਮਨੋ ਸ੍ਰਿਸ਼ਟੀ ਦੇ ਮਾਲਕ ਨੇ ਜਦੋਂ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਨਾ, ਜੋ ਸਭ ਤੋਂ ਪਹਿਲਾਂ ਜੋ ਬਣਾਇਆ ਗਿਆ ਮੈਂ ਉਹੀ ਹੈ।
ਹੂੰ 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 ਹੂੰ
ਤੇ ਹੁਣ ਮਤਲਬ ਜੋ ਮੈਂ ਹਾਂ ਉਹਦੇ ਚ ਮੈਂ ਕਿੱਥੇ ਹੈ? ਉਹਨੇ ਏਕੰਕਾਰ ਨੇ ਸ਼ਬਦ ਤੋਂ ਦੁਆਰਾ ਓੰਕਾਰ ਦੀ ਰਚਨਾ ਕਰਤੀ, ਉਤਪੱਤੀ ਦਾ, ਆਹਾਰ ਦਾ, ਮੌਤ ਦਾ ਸਿਲਸਿਲਾ ਚਲਾ ਦਿੱਤਾ।
ਹੂੰ ਹੂੰ ਬਿਲਕੁਲ।
ਉਹ ਚ ਮੈਂ ਕਿੱਥੇ ਆ ਗਈ? ਲਾਈਕ ਕਹਿੰਦੇ ਨਹੀਂ ਮੈਂ ਇੱਕ ਜੀਵ ਹਾਂ।
ਹੂੰ
ਕਹਿੰਦੇ ਦੱਸ ਜੀਵ ਤਾਂ ਤੂੰ ਹੈਗਾ, ਬਣਾਇਆ ਪਰਮੇਸ਼ਰ ਦਾ ਬਣਾ ਦਿੱਤਾ ਹੈ ਨਾ।
ਹੂੰ
ਤੇ ਜੀ ਜਿਹੜਾ ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ, ਹੁਣ ਤੂੰ ਇਹਦੇ ਵਿੱਚ ਹੈ ਕਿੱਥੇ ਹੈ?
ਹੂੰ
ਤੈਨੂੰ ਸਰੀਰ ਦਿੱਤਾ ਗਿਆ, ਜੇ ਤੂੰ ਦੇਖ ਵੀ ਜੀ ਦੇ ਵਿੱਚ ਤੂੰ ਕਿੱਥੇ ਹੈ?
ਹੂੰ
ਤੇ ਕਹਿੰਦਾ ਮੈਂ ਇੱਕ ਆਤਮਾ ਮਹਿਸੂਸ ਕਰਦਾ। ਕਹਿੰਦਾ ਆਤਮਾ ਦੇ ਵਿੱਚ ਤੇਰੀ ਹੋਂਦ ਵੱਖਰੀ ਹੋਂਦ, ਉਹ ਦੱਸ ਕਿੱਥੇ ਜੀ?
ਹੂੰ
ਤੈਨੂੰ ਐਡਾ ਵੱਡਾ ਅਹਿਸਾਸ ਵੱਖਰੀ ਹੋਂਦ ਦਾ ਤੈਨੂੰ ਹੈਗਾ ਨਾ ਵੀ ਮੈਂ।
ਹੂੰ
ਤੇ ਉਹ ਪਰਮੇਸ਼ਰ ਨੇ ਏਕੰਕਾਰ ਨੇ ਸ਼ਬਦ ਤੋਂ ਦੁਆਰਾ ਓੰਕਾਰ ਦੀ ਰਚਨਾ ਕਰਤੀ। ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨੌ, ਦੂਈ ਕੁਦਰਤ ਸਾਜੀ ਹੈ।
ਹੂੰ
ਹੁਣ ਕੁਦਰਤ ਤੋਂ ਬਾਅਦ ਫਿਰ ਕੁਦਰਤ ਕੇ ਅਵਲੇ ਲਨੂਰ ਪਾ ਕੁਦਰਤ ਕੇ ਸਭ ਬੰਦੇ, ਪਰ ਹੁਕਮ ਹੀ ਹੋਵੇ ਨਾ ਆਕਾਰ, ਹੁਕਮ ਨਾ ਕਹੇ ਹੁਕਮ ਹੀ ਹੋਵੇ ਜੀ।
ਬਿਲਕੁਲ।
ਹੁਣ ਜੀ ਤਾਂ ਬਣੇ ਹੁਕਮ ਦੇ ਵਿੱਚ, ਉਹ 'ਚ ਮੈਂ ਕਿੱਥੇ ਆ ਗਈ?
ਬਿਲਕੁਲ।
ਉਹ ਤਾਂ ਉਹਦੀ ਖੇਡ ਹੈ।
ਹੂੰ
ਉਹਨੇ ਇੱਕ ਮੂਰਤ ਨੇ ਅਨੇਕਤਾ ਦੇ ਵਿੱਚ ਆਪਣੇ ਆਪ ਨੂੰ ਕਿੰਨਾ ਸਾਰਾ ਉਹਦਾ ਕੀਤਾ ਹੈ ਨਾ।
ਹੂੰ
ਅਨਕ ਭਾਂਤ ਹੋਏ ਪਸਰਿਆ। ਮੈਂ ਸ਼ੁਰੂ ਤੇ ਬੋਲਾਂ ਜਲ ਥਲ ਮਹੀਅਲ, ਆਕਾਸ਼ ਵਿੱਚ ਵੀ, ਜਲ 'ਚ ਵੀ, ਥਲ 'ਚ ਵੀ, ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ।
ਹੂੰ ਬਿਲਕੁਲ। ਹੂੰ ਬਿਲਕੁਲ।
ਅਨੇਕਤਾ 'ਚ ਅਨੇਕਾਂ ਰੂਪਾਂ 'ਚ ਪਸਰ ਗਿਆ।
ਹੂੰ
ਹੁਣ ਜੇ ਇਸ ਨੂੰ ਅਨੁਭਵ ਕਰਨ ਦੀ ਕੋਸ਼ਿਸ਼ ਕਰੀਏ, ਜੇ ਅਨੁਭਵ ਮੈਂ ਵੀ ਫੇਲ ਆ, ਵੱਡੇ ਪੱਧਰ ਤੇ ਹੋ ਜਾਂਦਾ ਇਹਦੇ ਵਿੱਚ, ਤੇ ਬਾਰ-ਬਾਰ, ਪਰ ਜੇ ਡੀਪਲੀ ਇਹਨੂੰ ਵਿਚਾਰਨ ਦੀ ਕੋਸ਼ਿਸ਼ ਕਰਦੇ ਆ ਗੁਰਬਾਣੀ ਨੂੰ, ਤੇ ਇਹ ਬੜਾ ਕਲੀਅਰਲੀ ਰਿਫਲੈਕਟ ਹੁੰਦਾ ਹੈ।
ਹੂੰ ਹੂੰ
ਉਹਦੇ 'ਚ ਮੈਂ ਦੀ ਹੋਂਦ ਲੱਗਦੀ। ਕਹੋ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਆ ਭਰਮ ਜਿਹੜਾ ਨਾ, ਇਹ ਧਰਮ ਨਹੀਂ ਹੈਗਾ, ਇਹ ਭਰਮ ਹੈ।
ਬਿਲਕੁਲ।
ਇਸ ਕਰਕੇ ਜਿਹੜਾ ਮੈਂ ਇਹ ਭਰਮ ਹੈ।
ਹੂੰ ਹੂੰ
ਤੇ ਜਦੋਂ ਜਿਸ ਵੇਲੇ ਅਸੀਂ ਚਿੰਤਨ ਕਰਦੇ ਆਪਣੇ ਆਪ ਦਾ ਮੈਂ ਕੌਣ ਆ, ਉਸ ਵੇਲੇ ਮੈਂ ਦੇ ਪਿੱਛੇ ਤੂੰ ਹੀ ਨਿਕਲਦਾ ਹੈ।
ਹੂੰ
ਜੇ ਮੈਂ ਕਹਾਂ ਮੈਂ ਬ੍ਰੇਨ ਆ, ਮੈਂ ਹੱਡ ਮਾਸ ਨਾੜੀ ਕੋ ਪਿੰਜਰ ਹੈ ਨਾ, ਇਹ ਸਾਰਾ ਕੁਝ ਬਣਾਉਣ ਵਾਲਾ, ਆਕਾਰ ਬਣਾਉਣ ਵਾਲਾ ਇਹ ਪਰਮ ਸ਼ਕਤੀ ਹੈ, ਜਿਹਨੂੰ ਸਾਇੰਸ ਵੀ ਦੇਖ ਰਹੀ ਹੈ ਵੀ ਇਹ ਸਰੀਰ ਕਿੱਥੋਂ ਆ ਗਿਆ।
ਹੂੰ ਹੂੰ ਹੂੰ
ਸਰੀਰ ਮੈਨੂੰ ਸਟੱਡੀ ਵਾਸਤੇ ਚਾਹੀਦਾ, ਬਾਡੀ ਦੇ ਆਰਗਨ ਨਹੀਂ ਬਣਾ ਪਾਏ ਅਸੀਂ ਅੱਜ ਤੱਕ।
ਬਿਲਕੁਲ।
ਤੇ ਇਸ ਕਰਕੇ ਇਹ ਪਰਮ ਸ਼ਕਤੀ ਪਰਮਾਤਮਾ ਜਿਹੜਾ ਹੈਗਾ ਨਾ, ਇਹ ਜਦੋਂ ਅਸੀਂ ਆਪਣੇ ਆਪ ਦੇ ਚਿੰਤਨ ਕਰ ਲਈਏ, ਰੱਬ ਨੂੰ ਵੀ ਛੱਡੀਏ ਜੇ, ਠੀਕ ਹੈ, ਪਹਿਲਾਂ ਆਪਣੇ ਆਪ ਨੂੰ ਹੀ ਸਮਝੀਏ ਵੀ ਮੈਂ ਕੌਣ ਆ।
ਹੂੰ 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 ਬਿਲਕੁਲ।
ਜੇ ਕਿਤੇ ਇਹ ਬਹੁਤ ਹੀ ਲਾਈਕ ਸਾਡੇ ਅੰਦਰੋਂ ਇਹ ਸਵਾਲ ਪੈਦਾ ਹੋ ਜਾਵੇ, ਕਿਉਂਕਿ ਜਦੋਂ ਸਵਾਲ ਪੈਦਾ ਹੁੰਦੇ ਨਾ, ਅੰਦਰੋਂ ਸਵਾਲ ਪੈਦਾ ਹੋਵੇ, ਇਹ ਸੁਣ ਕੇ ਕਹੀ ਜਾਂਦੇ ਨਾ, ਤੇ ਜਦੋਂ ਇਹ ਸਾਡਾ ਰੀਅਲੀ ਸਵਾਲ ਬਣ ਗਿਆ ਜਿਹੜਾ ਸਾਨੂੰ ਨੀਂਦ ਨਹੀਂ ਆਉਣ ਦੇ ਰਿਹਾ, ਤੇ ਫਿਰ ਉਸ ਦਿਨ ਇਹ ਚੀਜ਼ ਜਿਹੜੀ ਤੁਸੀਂ ਹਉਮੈ ਦੀ ਗੱਲ ਕਰਦੇ ਆ ਨਾ ਵੀ ਕਿੱਦਾਂ ਘਟੂਗੀ, ਫਿਰ ਹਉਮੈ ਉਹਦੇ ਵਿੱਚ ਪਿੱਛੇ ਲੱਭਦੀ ਹੋਈ ਨਹੀਂ ਹੈ, ਮੈਂ ਇਹਦੇ ਪਿੱਛੇ ਤੂੰ ਹੀ ਲੱਭਦਾ ਹੈ।
ਹੂੰ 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 ਬਿਲਕੁਲ। ਜਿਸ ਤਰ੍ਹਾਂ ਤੁਸੀਂ ਨੀਂਦ ਦੀ ਗੱਲ ਕੀਤੀ ਹੈ, ਕੁਝ ਲੋਕ ਹੁੰਦੇ ਨੇ ਜਿੱਦਾਂ ਮਹਿੰਗਾ ਬੈੱਡ ਤਾਂ ਖਰੀਦ ਲੈਂਦੇ ਨੇ, ਪਰ ਉਸ ਮਹਿੰਗੇ ਬੈੱਡ ਦੇ ਬਾਵਜੂਦ ਉਹਨਾਂ ਨੂੰ ਉਸ ਬੈੱਡ ਤੇ ਨੀਂਦ ਨਹੀਂ ਆਉਂਦੀ।
ਹਾਂ, ਕਿਉਂਕਿ ਨੀਂਦ ਦੀ ਰਿਕੁਆਇਰਮੈਂਟ ਬੈੱਡ ਨਹੀਂ ਹੈ।
ਹਾਂ
ਨੀਂਦ ਲੈਣ ਵਾਸਤੇ, ਸ਼ਾਂਤੀ ਵਾਸਤੇ, ਸੁੱਖ ਵਾਸਤੇ, ਇਹਦੇ ਵਾਸਤੇ ਬੰਦੇ ਦੇ ਅੰਦਰ ਜਿਹੜੀ ਹੈ ਨਾ ਸੱਚ ਚਾਹੀਦਾ ਹੈ, ਪ੍ਰੇਮ ਚਾਹੀਦਾ, ਸਮਦ੍ਰਿਸ਼ਟੀ ਚਾਹੀਦੀ ਹੈ, ਦਇਆ ਚਾਹੀਦੀ ਹੈ, ਨਿਡਰਤਾ ਚਾਹੀਦੀ ਹੈ, ਨਿਰਵੈਰਤਾ ਚਾਹੀਦੀ ਹੈ।
ਹੂੰ ਹੂੰ ਹੂੰ
ਉਹ ਤਾਂ ਫਿਰ ਜਿੱਥੇ ਮਰਜ਼ੀ ਗੁਰੂ ਸਾਹਿਬ ਨੇ ਬੜਾ ਕੁਝ ਸਾਨੂੰ ਐਗਜ਼ਾਮਪਲਾਂ ਦੇ ਦੇ ਕੇ ਜ਼ਿੰਦਗੀ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ, ਕੰਡਿਆਂ ਤੇ ਮਾਛੀਵਾੜੇ ਦੇ ਵਿੱਚ, ਕਿਤੇ ਵੀ ਜਿੱਥੇ ਵੀ ਬੈਠੇ, ਜੇਕਰ ਜਿੱਥੇ ਵੀ ਮਤਲਬ ਉੱਥੇ ਹੀ ਆਨੰਦ ਵਿੱਚ ਹੈਗੇ।
ਹੂੰ
ਤੇ ਇਸ ਕਰਕੇ ਉਸ ਵੇਲੇ ਪਿਛਲੇ ਸਮੇਂ ਨੂੰ ਦੇਖਦੇ ਅਸੀਂ, ਜਿਸ ਵੇਲੇ ਬੀਕਾਨੇਰ ਦੇ ਜੰਗਲਾਂ ਦੀ ਗੱਲ ਕਰਦੇ ਹਾਂ, ਕਿੰਨਾ ਕੁਛ ਮਤਲਬ ਉਹਦੇ ਵਿੱਚ ਆਪਾਂ ਨੂੰ ਪਤਾ ਹੈ ਵੀ ਉੱਥੇ ਹੀ।
ਹੂੰ
ਅੱਜ ਤਾਂ ਤੁਹਾਨੂੰ ਪਤਾ ਵੀ ਕਈ ਵਾਰ ਵੱਡੀ ਗਿਣਤੀ ਦੇ ਵਿੱਚ ਵੀ ਇਨਸਾਨ ਜਿਹੜਾ ਹੈਗਾ ਪੈਸਾ, ਪਦਾਰਥ, ਪਦਵੀਆਂ ਬਹੁਤ ਤੇ ਬੈਠਿਆ ਹੈ, ਪਰ ਪਰੇਸ਼ਾਨੀ ਇੰਨੀ ਵੀ ਰਾਤ ਨੂੰ ਨੀਂਦ ਜਿਹੜੀ ਤੁਸੀਂ ਗੱਲ ਕਰਦੇ ਆ ਵੀ ਸੁੱਖ ਦੇ ਸਾਧਨ ਬਹੁਤ ਹੈ ਪਰ ਮਨ ਸੁਖੀ ਨਹੀਂ ਹੈ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਸੁੱਖ ਕੋ ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਹੁਣ ਸ਼ਰਨ ਰਾਮ ਦੇ ਵਿੱਚ ਕੀ ਆਉਣਾ? ਕਹਿੰਦੇ ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ। ਦੁੱਖ ਦਾ ਕਾਰਨ ਕੀ ਹੈ? ਕਹਿੰਦੇ ਤੂੰ ਹੁਕਮ ਜਿਹੜਾ ਵਾਪਰ ਰਿਹਾ, ਹੁਕਮ ਜਿਹਦੇ ਵਿੱਚ ਸਰੀਰ ਬਣਿਆ, ਹੁਕਮ ਹੀ ਹੁਕਮ ਨਾ ਕਰ, ਤੂੰ ਹੁਕਮ ਨਹੀਂ ਬੁੱਝ ਰਿਹਾ।
ਹੂੰ
ਕਹਿੰਦੇ ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ, ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਇਸ ਕਰਕੇ ਗੱਦੇ ਗੱਦਿਆਂ ਦੀ ਮੁਥਾਜ ਨਹੀਂ ਹੈ ਨੀਂਦ।
ਬਿਲਕੁਲ। ਹੂੰ ਕਦੇ ਕਦੇ ਇਦਾਂ ਹੁੰਦਾ ਹੈ ਕਿ ਅਸੀਂ ਦੂਸਰੇ ਦਾ ਸੁੱਖ ਦੇਖ ਕੇ ਨਾ ਬੜਾ ਬੇਚੈਨ ਜਿਹੇ ਹੁੰਦੇ ਆ ਕਿ ਉਹ ਸੁਖੀ ਹੈ, ਉਹ ਸੁਖੀ ਕਿੱਦਾਂ ਆ ਤੇ ਮੈਨੂੰ ਇੰਨੇ ਦੁੱਖ ਕਿਉਂ ਨੇ? ਕਦੇ ਕਦੇ ਅਸੀਂ ਕਿਸੇ ਦੇ ਸੁੱਖ ਨੂੰ ਵੇਖ ਕੇ ਖੁਦ ਦੁਖੀ ਹੁੰਦੇ ਆ।
ਜਿਹੜਾ ਦੁੱਖ ਹੈ ਨਾ, ਦੁੱਖ ਨਹੀਂ ਸਭ ਸੁੱਖ ਹੀ ਹੈ ਰੇ।
ਹੂੰ
ਇਹ ਗੁਰੂ ਸਾਹਿਬ ਜੋ ਬੋਲ ਰਹੇ ਨੇ, ਇਹਨੂੰ ਖੋਜਣ ਦੀ ਲੋੜ ਹੈ।
ਹੂੰ
ਜੋ ਖੋਜਦਾ ਉਹ ਤੱਤ ਪਾਉਂਦਾ ਹੈ। ਮਹਾਰਾਜ ਤ੍ਰੈ ਗੁਣ ਪੜੈ ਹਰ ਤੱਤ ਨਾ ਜਾਣੈ, ਮੂਲੋਂ ਭੂਲੇ ਗੁਰ ਸ਼ਬਦ ਨਾ ਪਛਾਣੈ। ਪਛਾਣਿਆ ਨਹੀਂ ਅਸੀਂ, ਠੀਕ ਹੈ।
ਹੂੰ ਅਸੀਂ ਦੂਜੇ ਦੇ ਦੁੱਖ ਦੇ ਜਿਹੜੇ ਸੁੱਖ ਨੇ ਉਹਨਾਂ ਨੂੰ ਵੇਖ ਵੇਖ ਕੇ ਦੁਖੀ ਹੋਈ ਜਾ ਰਹੇ ਹਾਂ।
ਨਹੀਂ ਉਹਨਾਂ ਦੇ ਦੁੱਖਾਂ ਨੂੰ ਦੇਖ ਕੇ ਵੀ ਦੁਖੀ ਹੋਈ ਜਾ ਰਹੇ।
ਹੂੰ
ਜੈਲਸੀ ਜਿਹੜੀ ਦੂਜਾ ਭਾਅ ਜਿਹੜਾ ਹੈਗਾ, ਉਹ ਦੂਜੇ ਭਾਅ ਦੇ ਵਿੱਚ ਦੁਖੀ, ਉਹ ਦੂਜਾ ਏ ਉਹ, ਫਿਰ ਉਹਨੂੰ ਨੀਵਾਂ ਵੀ ਦਿਖਾਉਣਾ, ਫਿਰ ਉਹਨੂੰ ਗਲਤ ਵੀ ਸਾਬਤ ਕਰਨਾ।
ਬਿਲਕੁਲ। ਹੂੰ ਹੂੰ ਹੂੰ
ਫਿਰ ਅਸੀਂ ਹਮੇਸ਼ਾ ਹੀ ਚਾਹੁੰਦੇ ਵੀ ਦੁਨੀਆ ਜਿਹੜੀ ਹੈਗੀ ਹੈ ਲਾਈਕ ਉਹਦੇ ਵਿੱਚ ਸਾਡਾ ਐਟੀਟਿਊਡ ਹੈ ਦੁਨੀਆ ਸਾਡੇ ਮੁਤਾਬਕ ਚੱਲੇ।
ਹੂੰ
ਦੁਨੀਆ ਨੇ ਸਾਡੇ ਮੁਤਾਬਕ ਵੀ ਨਹੀਂ ਚੱਲਣਾ। ਫਿਰ ਸਾਡੇ ਤੋਂ ਕੋਈ ਬੰਦਾ ਅੱਗੇ ਵੀ ਨਹੀਂ ਦੇਖਣਾ ਚਾਹੀਦਾ, ਉਹਦੇ ਕੋਲ ਲੌਜੀਕਲ ਬੰਦਾ ਸਾਡੇ ਕੋਲ ਅੱਛਾ ਲੌਜੀਕਲ ਵੀ ਨਹੀਂ ਸਾਡੇ ਤੋਂ ਜ਼ਿਆਦਾ ਚਾਹੀਦਾ। ਅੱਛਾ ਦੇਖਣ ਦੀ ਸ਼ਕਲ ਵੀ ਸਾਨੂੰ ਅੱਛੀ ਨਹੀਂ ਚਾਹੀਦੀ, ਉਹਦੀ ਪਰਸਨੈਲਿਟੀ ਜਿਹੜੀ ਹੈ ਮਤਲਬ ਮਤਲਬ ਹਰ ਇਹ ਪਰਮਾਤਮਾ ਨੇ ਸਿਸਟਮ ਬਣਾਇਆ ਹੋਇਆ ਨਾ, ਇਹਦੇ ਵਿੱਚ ਇਹ ਚੱਕਰ ਦੇ ਵਿੱਚ ਹਰ ਇੱਕ ਹੁਣ ਚੱਕਰ 'ਚ ਬੰਦੇ ਸਾਰੇ ਭੱਜ ਰਹੇ ਆ ਤੇ ਚੱਕਰ 'ਚ ਕੋਈ ਨਾ ਕੋਈ ਤਾਂ ਅੱਗੇ ਹੋਏਗਾ ਹੀ ਹੋਏਗਾ। ਪਰਮਾਤਮਾ ਦੀ ਰਚਨਾ ਹੀ ਐਸੀ ਹੈ।
ਬਿਲਕੁਲ। ਇਨਸਾਨ ਕਿਵੇਂ ਖੁਸ਼ ਰਹਿ ਸਕਦਾ ਹੈ ਆਪਣੀ ਜ਼ਿੰਦਗੀ ਦੇ ਵਿੱਚ, ਕਿੱਦਾਂ ਖੁਸ਼ ਰਹਿ ਸਕਦਾ ਹੈ?
ਖੁਸ਼ ਰਹਿਣ ਦਾ ਤਰੀਕਾ ਅਲਟੀਮੇਟ ਜਿਹੜੀ ਰਿਐਲਿਟੀ ਹੈ, ਜਿਹੜਾ ਸੱਚ ਹੈ ਨਾ, ਜਿਸ ਦਿਨ ਉਹ ਪਕੜ 'ਚ ਆ ਗਿਆ ਉਸ ਦਿਨ ਇਨਸਾਨ ਨੂੰ ਦੁਖੀ ਕਰਨ ਵਾਲੀ ਸੰਸਾਰ ਜਿਹੜਾ ਨਾ ਉਹਨੂੰ ਦੁਖੀ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਗੁਰੂ ਸਾਹਿਬ ਨੇ ਡੈਮੋ ਦੇਤੀ ਹੈ। ਮੈਂ ਫਿਰ ਬੇਨਤੀ ਕਰਾਂ, ਤੱਤੀ ਤਵੀਆਂ ਤੇ ਬਹਿ ਕੇ ਡੈਮੋ ਦੇਤੀ ਹੈ ਤੇ ਗੁਰੂ ਸਾਹਿਬ ਨੇ ਸਰਬੰਸ ਵਾਰ ਕੇ ਡੈਮੋ ਦੇਤੀ ਹੈ, ਚਾਂਦਨੀ ਚੌਂਕ 'ਚ ਬਹਿ ਕੇ ਡੈਮੋ ਦੇਤੀ ਹੈ।
ਹੂੰ ਹੂੰ
ਕ੍ਰਿਸ਼ਨ ਜੀ ਨੂੰ ਮੈਂ ਤੁਹਾਨੂੰ ਦੱਸਦਾ ਵੀ ਕ੍ਰਿਸ਼ਨ ਜੀ ਦਾ ਡਾਇਲੌਗ ਉੱਥੇ ਦੁੱਖ ਵਾਲਾ ਕੋਈ ਵੀ ਨਹੀਂ, ਜੀਸਸ ਦੇ ਡਾਇਲੌਗ ਵੀ ਦੁੱਖ ਵਾਲੇ ਕੁਝ ਨਹੀਂ।
ਹੂੰ
ਜਿਹੜੇ ਵੀ ਰੱਬ ਦੇ ਆਸ਼ਿਕ, ਸੱਚ ਦੇ ਆਸ਼ਿਕ ਹਨ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੇਚੈਨੀਆਂ ਪਰੇਸ਼ਾਨੀਆਂ ਨਹੀਂ ਹੈਗੀਆਂ।
ਹੂੰ ਹੂੰ
ਤੇ ਸਾਡੇ ਦੁੱਖ ਦਾ ਕਾਰਨ ਇੱਕੋ ਇੱਕ ਹੀ ਚੀਜ਼ ਹੈ, ਇਲਿਊਜ਼ਨ। ਸਾਨੂੰ ਨੌਲੇਜ ਨਹੀਂ।
ਹੂੰ
ਜੇ ਸਾਨੂੰ ਕਿਸੇ ਦੇ ਡਾਇਲੌਗ ਪਰੇਸ਼ਾਨ ਕਰ ਰਿਹਾ, ਤੇ ਇਹਦਾ ਮਤਲਬ ਅਸੀਂ ਅਜੇ ਪੜ੍ਹਿਆ ਨਹੀਂ ਆਪਣੇ ਆਪ ਨੂੰ।
ਹੂੰ ਬਿਲਕੁਲ, ਅਕਸਰ ਕਿਉਂਕਿ ਇਦਾਂ ਹੀ ਹੁੰਦਾ ਹੈ ਕਿ ਉਸ ਬੰਦੇ ਨੇ ਮੈਨੂੰ ਆਹ ਗੱਲ ਕਹਿਤੀ, ਕਿਉਂ ਕਹਿਤਾ?
ਪੜ੍ਹਿਆ ਹਾਂ,
ਅਸੀਂ ਇੱਕ ਚੀਜ਼ ਨੂੰ ਹੀ ਸੋਚੀ ਜਾਂਦੇ ਹਾਂ। ਕਿਤੇ ਨਾ ਕਿਤੇ ਬੰਦਾ ਫਿਰ ਜਿਸ ਦੇ ਨਾਲ ਬੇਚੈਨ ਰਹਿੰਦਾ ਹੈ, ਕਿਤੇ ਨਾ ਕਿਤੇ ਉਹ ਛੋਟੀ ਜਿਹੀ ਗੱਲ ਤੋਂ ਹੀ ਡਿਪਰੈਸ਼ਨ 'ਚ ਚਲਾ ਜਾਂਦਾ ਹੈ।
ਤੇ ਛੋਟੀ ਜਿਹੀ ਗੱਲ ਤੋਂ ਡਿਪਰੈਸ਼ਨ ਨਹੀਂ, ਉਹ ਬੰਦਾ ਹੀ ਛੋਟਾ ਹੁੰਦਾ।
ਓਕੇ ਜੀ।
ਛੋਟੀ ਗੱਲ ਤਾਂ ਅਸਲ 'ਚ ਆਪਾਂ ਕਹੀਏ ਹੁਣ ਜਿਹੜੀ ਬਹੁਤ ਵੱਡੀ ਗੱਲ ਹੁੰਦੀ ਹੈ ਨਾ, ਤੇ ਗੁਰੂ ਸਾਹਿਬ ਨੇ ਸਿਖਾਇਆ ਸਾਨੂੰ, ਅਸੀਂ ਸਿੱਖਿਆ ਲੈਣੀ ਹੈ।
ਹੂੰ ਹੂੰ ਹੂੰ
ਉਹ ਕਹਿੰਦੇ ਜੀ ਉਹਨਾਂ ਨੇ ਬੱਚੇ ਸਾਹਿਬਜ਼ਾਦਿਆਂ ਨੂੰ ਹੈ ਨਾ ਇੱਦਾਂ ਮਤਲਬ ਉੱਥੇ ਨੀਹਾਂ ਦੇ ਵਿੱਚ ਸ਼ਹੀਦ ਚਿਣ ਕੇ ਸ਼ਹੀਦ ਕਰ ਦਿੱਤਾ।
ਹੂੰ ਚਿਨਵਾ ਹੂੰ
ਉਹ ਗੁਰੂ ਸਾਹਿਬ ਲਈ ਮਤਲਬ ਜਿਵੇਂ ਸਾਡੇ ਲਈ ਆਪਾਂ ਆਪਾਂ ਦੇਖਦੇ ਹਾਂ ਤੇ ਆਪਣੇ ਲਈ ਕਿੰਨੀ ਵੱਡੀ ਗੱਲ ਹੋ ਜਾਂਦੀ ਹੈ, ਤੇ ਜਿਹੜੇ ਵੱਡੇ ਹੈ ਉਹਨਾਂ ਲਈ ਜਿਹੜੀਆਂ ਵੱਡੀਆਂ ਗੱਲਾਂ ਵੀ ਕੁਝ ਵੀ ਨਹੀਂ ਹੈਗੀਆਂ, ਤੇ ਜਿਹੜੇ ਬੰਦੇ ਛੋਟੇ ਆ ਛੋਟੀ ਜਿਹੀ ਗੱਲ ਜਿਹੜੀ ਉਹਨੂੰ ਬਹੁਤ ਵੱਡੀ ਬਣਾਉਂਦੇ ਆ।
ਹੂੰ ਬਿਲਕੁਲ।
ਉਹਦਾ ਇੱਕੋ ਹੀ ਕਾਰਨ ਹੈ ਕਿਉਂਕਿ ਸਾਡਾ ਹੀ ਸਾਡੀ ਗਰੋਥ ਨਹੀਂ ਹੋਈ ਇੰਟੈਲੈਕਚੁਅਲ, ਅਸੀਂ ਛੋਟੇ ਆ, ਇਸ ਕਰਕੇ ਸਮੱਸਿਆ ਵੱਡੀ।
ਹੂੰ
ਸਮੱਸਿਆ ਕੋਈ ਵੀ ਸਾਡੇ ਕੋਲ ਇੰਨੀ ਪਰਮਾਤਮਾ ਨੇ ਸ਼ਕਤੀ ਦਿੱਤੀ ਹੈ, ਜੀਆਂ ਅੰਦਰ ਜੋ ਸ਼ਬਦ ਹੈ ਜਿਤ ਸ਼ਹਿ ਮਿਲਾਵਾ, ਬਹੁਤ ਸ਼ਕਤੀ ਹੈ ਸਾਡੇ ਅੰਦਰ, ਪਰ ਸਾਡੇ ਅੰਦਰ ਨਾ ਗੁਰੂਆਂ ਦਾ ਦਿੱਤਾ ਹੋਇਆ ਸਿਧਾਂਤ ਜਿਹੜਾ ਹੈ ਨਾ, ਜਿਹਦੇ ਵਿੱਚ ਸੰਸਾਰ ਦੇ ਪ੍ਰਤੀ ਪਰਿਵਾਰ ਵਾਲਾ ਰਿਸ਼ਤਾ, ਜਿਹਦੇ ਵਿੱਚ ਉਹਨੇ ਸਾਨੂੰ ਕਿਹਾ ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਸਾਡਾ ਤੂੰ ਸਭ ਦਾ ਸਾਂਝਾ ਬਾਪ ਹੈ।
ਹੂੰ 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 ਹੂੰ
ਜੇ ਸਾਂਝਾ ਬਾਪ ਹੈ ਤੇ ਫਿਰ ਸਾਰੇ ਆਪਣੇ ਭੈਣ ਭਰਾ ਹੀ ਤਾਂ ਹੋਏ।
ਬਿਲਕੁਲ।
ਹੁਣ ਜੇ ਆਪਣੇ ਭੈਣ ਭਰਾ ਨੂੰ ਅਸੀਂ ਪਿੱਛੇ ਛੱਡਣ ਦੀ ਕੋਸ਼ਿਸ਼ ਕਰੂੰਗੇ, ਉਹਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰੀ ਜਾਊਂਗੇ, ਕਿ ਉਹਦੇ ਨਾਲ ਅਸੀਂ ਈਰਖਾ ਕਰੂੰਗੇ, ਅਸੀਂ ਉਹ ਚੀਜ਼ ਸਾਡਾ ਨਾ ਕਨੈਕਸ਼ਨ ਜਿਹਾ ਨਹੀਂ ਬਣ ਰਿਹਾ ਗੁਰੂ ਸਾਹਿਬ ਦੇ ਸਿਧਾਂਤ ਨਾਲ।
ਹੂੰ ਹੂੰ
ਜੇ ਹੁਣ ਕਨੈਕਸ਼ਨ ਨਾ ਬਣੇ ਤੇ ਫਿਰ ਉਸ ਤੋਂ ਬਾਅਦ ਤਾਂ ਹਨੇਰਾ ਹੈ ਤੇ ਠੋਕਰਾਂ ਹੀ ਖਾਣੀਆਂ, ਬੰਦੇ ਨੇ ਦੁਖੀ ਹੋਣਾ ਹੈ।
ਬਿਲਕੁਲ, ਕਿਉਂਕਿ ਹੂੰ ਬਿਲਕੁਲ, ਕਿਉਂਕਿ ਅੱਜ ਦੇ ਸੰਸਾਰ ਦੀ ਜੇਕਰ ਗੱਲ ਕਰੀਏ ਤਾਂ ਉਹ ਜਾਤਾਂ ਪਾਤਾਂ ਦੇ ਵਿੱਚ ਹੀ ਵੰਡ ਕੇ ਕਿਤੇ ਨਾ ਕਿਤੇ ਰਹਿ ਚੁੱਕੇ ਨੇ।
ਸੱਚ ਨਾਲ
ਈਰਖਾ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਉਹ ਇਕੱਠੇ ਬੈਠਣ ਲਈ ਤਿਆਰ ਨਹੀਂ ਗੇ।
ਈਰਖਾ ਵਧਣ ਦਾ ਵਾ ਉਹ ਗੱਲ ਹੋਈ ਹੈ ਵੀ ਲੈਕ ਆਫ ਨੌਲੇਜ ਜਿਹੜੀ ਆ, ਅਨੁਭਵ ਜਿਹੜਾ ਹੈਗਾ, ਸੱਚ ਦਾ ਅਨੁਭਵ ਜਿਹੜਾ ਹੈਗਾ ਨਾ, ਇਹੀ ਸੁੱਖ ਦਾ ਸੋਮਾ ਹੈ, ਇਹੀ ਇਹਨਾਂ ਵਿਕਾਰਾਂ ਤੋਂ ਖਹਿੜਾ ਛਡਾਉਂਦਾ ਹੈ ਸਾਡਾ, ਤੇ ਇਹੀ ਸਾਡੇ ਅੰਦਰ ਇਨਸਾਨੀਅਤ ਦਾ ਜ਼ਮੀਰ ਜਗਾਉਂਦਾ ਹੈ, ਹੈ ਨਾ।
ਹੂੰ ਹੂੰ ਹੂੰ
ਤੇ ਜਦੋਂ ਆਪਣੇ ਆਪ ਨਾਲ ਮੁਲਾਕਾਤ ਹੁੰਦੀ, ਮੈਂ ਕੌਣ ਹੈ ਨਾ, ਜਦੋਂ ਇਸ ਲਈ ਬੰਦਾ ਬੈਠਦਾ ਹੈ ਨਾ, ਇਸ ਸੰਸਾਰ ਦੀ ਇੰਨੀ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਦੌੜੇ ਜਾ ਰਹੇ ਹਾਂ ਅਸੀਂ, ਪਹੁੰਚ ਕਿੱਥੇ ਰਹੇ ਹਾਂ, ਕਿੱਥੇ ਪਹੁੰਚ ਰਹੇ, ਦਿਨ ਰਾਤ ਲੱਗੇ ਹੋਏ, ਟਾਈਮ ਨਹੀਂ ਜੀ, ਟਾਈਮ ਨਹੀਂ, ਟਾਈਮ ਨਹੀਂ, ਮਾੜਾ ਜਾ ਕੇ ਕੋਈ ਰੁਕਾਵਟ ਪੈ ਜਾਵੇ ਫਟਾਫਟ ਹੌਰਨ ਤੇ ਹੌਰਨ, ਜਾਣਾ ਕਿੱਥੇ ਹੈ ਅਸੀਂ ਪਤਾ ਹੀ ਨਹੀਂ ਲੱਗਦਾ।
ਹੂੰ ਬਿਲਕੁਲ। ਹੂੰ
ਜਿਹੜੇ ਚਲੇ ਗਏ ਪਹਿਲਾਂ, ਕੱਲ੍ਹ ਰੁਕਾਵਟ ਨਹੀਂ ਸੀ, ਜਾ ਕੇ ਕੀ ਕੀਤਾ ਉੱਥੇ, ਉਹੀ ਬੇਚੈਨੀਆਂ ਪਰੇਸ਼ਾਨੀਆਂ ਚੱਕਰ 'ਚ ਪਏ ਹੋਏ ਆ।
ਹੂੰ
ਜੇ ਆਪ ਮੋਬਾਈਲ 'ਤੇ ਜਾ ਕੇ ਲੈ ਜਾਣਗੇ, ਨਾ ਬੱਚੇ ਨੂੰ ਟਾਈਮ ਦੇਣ ਲਈ ਸਾਡੇ ਕੋਲ ਟਾਈਮ ਹੈਗਾ, ਨਾ ਮਾਂ ਬਾਪ ਨੂੰ ਟਾਈਮ ਸਾਡੇ ਕੋਲ ਹੈਗਾ, ਮਾਂ ਬਾਪ ਲਈ ਟਾਈਮ ਹੈਗਾ, ਨਾ ਸਾਡੇ ਕੋਲ ਆਪਣੇ ਨਾਲ ਬੈਠਣ ਲਈ ਟਾਈਮ ਹੈਗਾ।
ਹੂੰ
ਜਦੋਂ ਆਪਣੇ ਨਾਲ ਮੁਲਾਕਾਤ ਹੁੰਦੀ ਹੈ ਨਾ, ਜ਼ਮੀਰ ਦੇ ਜਾਗਣ ਦੀ ਸ਼ੁਰੂਆਤ ਹੁੰਦੀ ਹੈ, ਤੇ ਉਸ ਵੇਲੇ ਮਨ ਦੇ ਮਨ ਨੂੰ ਸਵਾਲ ਹੁੰਦੇ ਆ ਤੇ ਜ਼ਿੰਦਗੀ ਦੇ ਰਸਤੇ ਵੀ ਕਮਾਲ ਹੁੰਦੇ ਆ।
ਬਿਲਕੁਲ। ਹੂੰ
ਫਿਰ ਸੰਸਾਰ ਜਿਹੜਾ ਇੱਕ ਪਰਿਵਾਰ ਦੀ ਤਰ੍ਹਾਂ ਮਹਿਸੂਸ ਹੁੰਦਾ ਹੈ, ਫਿਰ ਕੋਈ ਵੈਰੀ ਬੇਗਾਨਾ ਨਹੀਂ ਮਹਿਸੂਸ ਹੁੰਦਾ।
ਬਿਲਕੁਲ ਬਿਲਕੁਲ। ਹੂੰ
ਕਦੋਂ? ਜਦੋਂ ਅਸੀਂ ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਚਿੰਤਨ ਕਰਦੇ ਹਾਂ। ਕਹੋ ਨਾਨਕ ਬਿਨ ਆਪਾ ਚਿੰਨ੍ਹ ਮਿਟਨ ਭਰਮ ਕੀ ਕਾਈ।
ਹੂੰ
ਇਸ ਕਰਕੇ ਜਦੋਂ ਗੁਰੂਆਂ ਦੇ ਸੁਪਨਿਆਂ ਦਾ ਸਮਾਜ ਹੈ ਨਾ, ਗੁਰੂਆਂ ਦੇ ਅੱਜ ਕੀ ਹੈ, ਮਤਲਬ ਇੱਕ ਮਜਮਾ ਦਾ ਹੀ ਬੋਲਬਾਲਾ ਦਿਖਦਾ ਹੈ, ਮਜਮਾ ਦਾ ਰੌਲਾ ਦਿਖਦਾ ਹੈ, ਹੈ ਨਾ।
ਹੂੰ ਹੂੰ ਜੀ ਹੂੰ
ਤੇ ਪਰ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ, ਦੁਖੀਆਂ ਦਾ ਦਰਦ ਵੰਡਾਉਣ ਵਾਲਾ, ਉਹ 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 ਸਿਧਾਂਤ ਨਹੀਂ ਦਿਖਦਾ, ਗੁਰੂ ਦੇ ਸੁਪਨੇ ਦਾ ਸਮਾਜ ਨਹੀਂ ਦਿਖਦਾ, ਗੁਰੂ ਦੇ ਸਿਧਾਂਤਾਂ ਨਾਲ ਖਿਲਵਾੜ ਨਹੀਂ ਦਿਖਦਾ।
ਹੂੰ ਬਿਲਕੁਲ। ਹੂੰ
ਜਿਵੇਂ ਖੋਤੇ ਉੱਤੇ ਸ਼ੇਰ ਦੀ ਖੱਲ ਵਾਲਾ ਹਾਲ ਨਹੀਂ ਦਿਖਦਾ, ਖੋਤੇ ਉੱਤੇ ਚੰਦਨ ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ ਕੈਸੇ ਉਤਰਸ ਪਾਰਾ।
ਹੂੰ
ਤੇ ਹੁਣ ਖੋਤੇ ਦੇ ਉੱਤੇ ਜੋ ਮਰਜ਼ੀ ਲਾਦੇ, ਹੁਣ ਸਾਡੇ ਵਰਗੇ ਭਾਵੇਂ ਜੋ ਮਰਜ਼ੀ ਗੱਲਾਂ ਕਰੀਏ, ਸਾਡੇ ਕੰਮ ਦੱਸਣਗੇ ਵੀ ਅਸੀਂ ਕੀ ਚੀਜ਼ ਆ।
ਹੂੰ ਬਿਲਕੁਲ ਬਿਲਕੁਲ।
ਗੱਲਾਂ ਨਾਲ ਨਹੀਂ, ਗੱਲੀ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਮਨੁੱਖ ਦਾ ਕਾਲੇ ਬਾਹਰੋਂ ਚਿਟਵੀਆਂ। ਗੱਲਾਂ ਨਾਲ ਨਹੀਂ, ਕੰਮਾਂ ਨਾਲ ਪਤਾ ਲੱਗਦਾ ਹੈਗਾ। ਇਸ ਕਰਕੇ ਜੇ ਸਾਡੇ ਕੰਮਾਂ ਦੇ ਵਿੱਚ ਸੱਚ ਹੈ, ਸਾਡੀ ਸਮਦ੍ਰਿਸ਼ਟੀ ਹੈ, ਸਹਿਣਸ਼ੀਲਤਾ ਹੈ, ਪ੍ਰੇਮ ਹੈ, ਤੇ ਫਿਰ ਉਹਦਾ ਦੁੱਖ ਕਿੱਥੋਂ ਆ ਜਾਊਗਾ ਜਦੋਂ ਸਾਰੇ ਲੱਗਣੇ ਮਾਪੇ ਲਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਸ਼ਮਸ਼ੇਰ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਗੱਲਾਂ ਬਾਤਾਂ ਦਾ ਸਿਲਸਿਲਾ ਅੱਗੇ ਵੀ ਜਾਰੀ ਰਹੇਗਾ। ਅਸੀਂ ਕਿਸੇ ਨਾ ਕਿਸੇ ਹੋਰ ਟੌਪਿਕ ਤੇ ਜੋ ਚਰਚਾ ਹੈ ਜ਼ਰੂਰ ਕਰਾਂਗੇ। ਸੋ ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਕਿਵੇਂ ਰਹਿ ਸਕਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚੋਂ ਜੋ ਡਿਪਰੈਸ਼ਨ ਹੈ, ਜੋ ਚਿੰਤਾਵਾਂ ਨੇ, ਉਹਨਾਂ ਨੂੰ ਖਤਮ ਕਿਵੇਂ ਕਰ ਸਕਦੇ ਹਾਂ। ਸੋ ਮੈਨੂੰ ਤੇ ਸ਼ਮਸ਼ੇਰ ਸਿੰਘ ਜੀ ਨੂੰ ਦਿਓ ਇਜਾਜ਼ਤ ਤੇ ਵੇਖਦੇ ਰਹੋ ਜਸ ਟੀਵੀ। ਸਤਿ ਸ਼੍ਰੀ ਅਕਾਲ।